ਨੇ ਸਾਰੀਆਂ ਸੰਗਤਾਂ ਨੇ, ਨਗਰ ਨਿਵਾਸੀਆਂ ਨੇ ਤਨ ਮਨ ਧਨ ਨਾਲ ਸਹਿਯੋਗ ਦਿੱਤਾ ਔਰ ਸ਼ਹੀਦਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ। ਤੋ ਗੁਰਦੁਆਰਾ ਕਮੇਟੀ ਵੱਲੋਂ ਔਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਿਰਪਾ ਕਰਨ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਰਹਿਣ। ਆਪ ਇਸੇ ਤਰ੍ਹਾਂ ਗੁਰੂ ਦਰਬਾਰ 'ਚ ਹਾਜ਼ਰੀਆਂ ਭਰਦੇ ਰਹੋ ਔਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੋ ਜੀ। ਦੂਸਰਾ, ਸਾਧ ਸੰਗਤ ਜੀਓ, ਆਪਣੇ ਗੁਰੂ ਘਰ ਵਿਖੇ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ 6 ਜਨਵਰੀ ਨੂੰ ਆਪ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਗੁਰੂ ਘਰ ਵਿਖੇ ਧੁਰ ਕੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾ ਵਿਸ਼ੇਸ਼ ਕਥਾ ਕੀਰਤਨ ਔਰ ਢਾਡੀ ਦਰਬਾਰ ਸਜਾਇਆ ਜਾਵੇਗਾ ਔਰ ਦੀਵਾਨਾਂ ਦੀ ਸਮਾਪਤੀ ਉਪਰੰਤ ਗੁਰੂ ਕੇ ਅਟੁੱਟ ਲੰਗਰ ਵਰਤਾਏ ਜਾਣਗੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਦੂਸਰਾ, ਸਾਧ ਸੰਗਤ ਜੀਓ, ਗੁਰੂ ਦਾ ਜਸ ਸ਼ੁਰੂ ਹੋਣੀ ਹੈ। ਕੱਲ੍ਹ ਤੋਂ 29 ਦਸੰਬਰ ਤੋਂ ਲੈ ਕੇ 3 ਜਨਵਰੀ ਤੱਕ ਇਹ ਪ੍ਰਭਾਤ ਫੇਰੀ ਦੀ ਸੇਵਾ ਚੱਲੇਗੀ। ਸੋ ਰੋਜ਼ਾਨਾ ਇਹ ਪ੍ਰਭਾਤ ਫੇਰੀ ਗੁਰੂ ਘਰ ਤੋਂ ਸਵੇਰੇ 5 ਵਜੇ ਆਰੰਭ ਹੋਏਗੀ, ਵਾਪਸ 6:30 ਵਜੇ ਗੁਰੂ ਘਰ ਵਿਖੇ ਪਹੁੰਚੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਪ੍ਰਭਾਤ ਫੇਰੀਆਂ ਵਿੱਚ ਸ਼ਾਮਲ ਹੋ ਕੇ ਗੁਰੂ ਦਾ ਜਸ ਕਰਨਾ ਔਰ ਗੁਰੂ ਦੀ ਸ਼ੋਭਾ ਵਧਾਉਣੀ, ਤਾਂ ਵਾਹਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਤੋ ਸਾਧ ਸੰਗਤ ਜੀਓ, ਕੱਲ੍ਹ ਦੀ ਪ੍ਰਭਾਤ ਫੇਰੀ ਦੀ ਸੇਵਾ ਸਰਦਾਰ ਸਰਬਪ੍ਰੀਤ ਸਿੰਘ 108 ਸ਼ਾਂਤੀ ਵਿਹਾਰ ਦੇ ਪਰਿਵਾਰ ਵੱਲੋਂ ਲਈ ਗਈ ਹੈ। ਉਹਨਾਂ ਵੱਲੋਂ ਬੇਨਤੀ ਹੈ ਕਿ ਪ੍ਰਭਾਤ ਫੇਰੀ ਵਿੱਚ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ ਜੀ। ਤੋ ਪਰਿਵਾਰ ਵੱਲੋਂ ਚਾਹ ਦੇ ਅਟੁੱਟ ਲੰਗਰ ਵਰਤਾਏ ਜਾਣਗੇ। ਤੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਪ੍ਰਭਾਤ ਫੇਰੀ ਵਿੱਚ ਸ਼ਾਮਲ ਹੋ ਕੇ ਗੁਰੂ ਦਾ ਜਸ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਜੀ। ਦੂਸਰਾ, ਸਾਧ ਸੰਗਤ ਜੀਓ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਬੀਬੀਆਂ ਦੇ ਜਥੇ ਵੱਲੋਂ ਗੁਰੂ ਘਰ ਵਿਖੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਜਾਪ ਦੀ ਲੜੀ ਸ਼ੁਰੂ ਕੀਤੀ ਗਈ ਸੀ। ਅੱਜ ਉਸ ਲੜੀ ਦੀ ਸਮਾਪਤੀ ਤੇ ਵਿਸ਼ੇਸ਼ ਦੀਵਾਨ ਸਜਾਏ ਜਾਣਗੇ। ਦੁਪਹਿਰ 2 ਤੋਂ 4 ਵਜੇ ਤੱਕ ਬੀਬੀਆਂ ਦੇ ਜਥੇ ਵੱਲੋਂ ਔਰ ਸੁਹਾਣਾ ਸਾਹਿਬ ਦੇ ਜਥੇ ਵੱਲੋਂ ਗੁਰੂ ਦਰਬਾਰ ਵਿੱਚ ਹਾਜ਼ਰੀ ਭਰੀ ਜਾਏਗੀ। ਵਿਸ਼ੇਸ਼ ਕੀਰਤਨ ਦਰਬਾਰ ਸਜਾਇਆ ਜਾਵੇਗਾ ਔਰ ਦੀਵਾਨਾਂ ਦੀ ਸਮਾਪਤੀ ਉਪਰੰਤ ਚਾਹ ਦੇ ਅਟੁੱਟ ਲੰਗਰ ਵਰਤਾਏ ਜਾਣਗੇ। ਤੋ ਬੀਬੀਆਂ ਦੇ ਜਥੇ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਵਿਸ਼ੇਸ਼ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਜੀ। ਦੂਸਰਾ, ਸਾਧ ਸੰਗਤ ਜੀਓ, ਕੱਲ੍ਹ ਦਾ ਪ੍ਰੋਗਰਾਮ ਇਸ ਤਰ੍ਹਾਂ ਹੈ। ਕੱਲ੍ਹ ਸਰਦਾਰ ਤੇਜਿੰਦਰ ਸਿੰਘ ਜੀ ਦੇ ਪਰਿਵਾਰ ਵੱਲੋਂ ਆਪਣੇ ਪੋਤਰੇ ਸਹਿਯੋਗ ਜੋਰਾਵਰ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਜਾਣਗੇ ਔਰ ਦੀਵਾਨਾਂ ਦੀ ਸਮਾਪਤੀ ਉਪਰੰਤ ਗੁਰੂ ਕੇ ਅਤੁੱਟ ਲੰਗਰ ਵਰਤਾਏ ਜਾਣਗੇ। ਸੋ ਸਰਦਾਰ ਤਜਿੰਦਰ ਸਿੰਘ ਜੀ ਦੇ ਪਰਿਵਾਰ ਵੱਲੋਂ ਬੇਨਤੀ ਹੈ ਕਿ ਇਹਨਾਂ ਵਿਸ਼ੇਸ਼ ਸ਼ੁਕਰਾਨੇ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ ਜੀ। ਤੋ ਸਾਧ ਸੰਗਤ ਜੀਓ, ਹੁਣ ਸਾਡੇ ਗੁਰੂ ਘਰ ਦੇ ਸਾਬਕਾ ਪ੍ਰਧਾਨ ਗਿਆਨੀ ਗੁਰਮੁਖ ਸਿੰਘ ਜੀ ਐਮਏ, ਉਹ ਆਪ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਗਿਆਨੀ ਗੁਰਮੁਖ ਸਿੰਘ ਜੀ ਐਮਏ।
ਮੇਰਾ ਖਾਲਸਾ ਪੰਥ ਆਜ਼ਾਦ ਕਰ ਦੇ। ਉਸ ਮਹਾਨ ਕੁਰਬਾਨੀ ਨੂੰ ਯਾਦ ਕਰੀ ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਅਸਲ ਇਸ ਸਿੱਖੀ ਨੇ ਨਵੀਆਂ ਗੱਲਾਂ ਸੰਸਾਰ ਨੂੰ ਦਿੱਤੀਆਂ। ਇਹ ਕੁਰਬਾਨੀਆਂ, ਇਹਨਾਂ ਦਾ ਮੁੱਢ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ ਤੋਂ ਵੱਜਦਾ ਹੈ। 230 ਸਾਲ ਦੀ ਕਮਾਈ ਸਿੱਖ ਨੂੰ ਸੇਵਾ, ਸਿਮਰਨ, ਨਿਮਰਤਾ। ਇਹਨਾਂ ਸੰਤ ਸਿਪਾਹੀਆਂ ਨੇ ਦੇਸ਼ ਧਰਮ ਵਾਸਤੇ ਬਹੁਤ ਕੁਝ ਕੀਤਾ ਹੈ। ਸਾਡੇ ਦੇਸ਼ ਦਾ ਜਿਹਨੂੰ ਰਾਸ਼ਟਰ ਪਿਤਾ ਆਖਿਆ ਜਾਂਦਾ ਮਹਾਤਮਾ ਗਾਂਧੀ, ਉਹਨੇ ਇੱਕ ਵਾਰ ਗੁਰੂ ਗੋਬਿੰਦ ਸਿੰਘ ਬਾਰੇ ਗੱਲ ਕਹੀ ਸੀ, ਗੁਰੂ ਗੋਬਿੰਦ ਸਿੰਘ ਹੈ ਤਾਂ ਦੇਸ਼ ਭਗਤ, ਪਰ ਉਹ ਕੁਰਾਹੇ ਪੈ ਗਏ। ਉਹ ਭੁੱਲੜ ਦੇਸ਼ ਭਗਤ ਹੈ, ਉਹਨੇ ਹਥਿਆਰ ਚੁੱਕੇ ਹੈ। ਅਹਿੰਸਾ ਪਰਮੋ ਧਰਮ ਹੈ। ਸਾਡੇ ਸਿੱਖਾਂ ਵਿੱਚ ਬੜੇ ਬੜੇ ਫਿਲਾਸਫਰ, ਵਿਦਵਾਨ, ਬੁੱਧੀਜੀਵੀ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੈਦਾ ਹੋਏ। ਪ੍ਰਿੰਸੀਪਲ ਗੰਗਾ ਸਿੰਘ, ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗਾ, ਉਹ ਮਹਾਤਮਾ ਗਾਂਧੀ ਜੀ ਨੂੰ ਮਿਲੇ, ਮੈਂ ਤੁਹਾਡੇ ਨਾਲ ਵਿਚਾਰ ਕਰਨੀ ਚਾਹੁੰਦਾ। ਨੂੰ ਮੰਨਦੇ ਹੋ ਤੁਸੀਂ? ਭਗਵਾਨ ਕ੍ਰਿਸ਼ਨ ਜੀ ਨੂੰ ਮੰਨਦੇ ਹੋ? ਇੱਕ ਤ੍ਰੇਤਾ ਯੁੱਗ ਦਾ ਅਵਤਾਰ ਹੈ, ਇੱਕ ਦੁਆਪਰ ਦਾ ਅਵਤਾਰ ਹੈ। ਕਹਿੰਦੇ ਜੀ ਹਾਂ। ਤਾਂ ਪ੍ਰਿੰਸੀਪਲ ਗੰਗਾ ਸਿੰਘ ਜੀ ਨੇ ਆਖਿਆ ਕਿ ਰਾਵਣ ਦੇ ਨਾਲ ਭਗਵਾਨ ਸ੍ਰੀ ਰਾਮਚੰਦਰ ਨਹੀਂ ਲੜਿਆ? ਜਵਾਬ ਦੇਣਾ ਪੈਣਾ ਜੀ। ਕਹਿੰਦਾ ਜੀ ਹਾਂ ਲੜਿਆ। ਪ੍ਰਿੰਸੀਪਲ ਗੰਗਾ ਸਿੰਘ ਨੇ ਆਖਿਆ ਕਿ ਜਿਹੜੀ ਗੀਤਾ ਦਾ ਤੁਸੀਂ ਪਾਠ ਕਰਦੇ ਹੋ, ਕੀ ਕ੍ਰਿਸ਼ਨ ਭਗਵਾਨ ਨਹੀਂ ਲੜਿਆ? ਜਦੋਂ ਜ਼ੁਲਮ ਵੱਧ ਜਾਵੇ, ਇਹ ਹਥਿਆਰ ਕਿਸੇ ਨੂੰ ਨਜਾਇਜ਼ ਡਰਾਉਣ ਵਾਸਤੇ ਨਹੀਂ ਹਨ, ਆਪਣੀ ਸਵੈ ਰੱਖਿਆ ਵਾਸਤੇ ਤੇ ਜ਼ੁਲਮ ਦਾ ਨਾਸ਼ ਕਰਨ ਵਾਸਤੇ ਮੌਕੇ ਦੇ ਅਵਤਾਰਾਂ ਨੂੰ ਹਥਿਆਰ ਚੁੱਕਣੇ ਪਏ। ਦੀ ਖਲੋਣ ਵਾਸਤੇ ਜਿਹੜੇ ਜੁਰਮਾਨੇ ਨਿਰਦੋਸ਼ਾਂ ਨੂੰ, ਗਰੀਬਾਂ ਨੂੰ ਆਪਣੇ ਪੈਰਾਂ ਦੇ ਥੱਲੇ ਲਤਾੜ ਕੇ ਅੱਗੇ ਲੰਘਦੇ ਸਨ, ਉਹਨਾਂ ਨੂੰ ਪੈਰਾਂ ਨੂੰ ਤੋੜਨ ਵਾਸਤੇ ਹੀ ਕਲਗੀਧਰ ਪਾਤਸ਼ਾਹ ਨੇ ਤਲਵਾਰ ਚੁੱਕੀ ਸੀ। ਔਰ ਇਸੇ ਵਾਸਤੇ ਹੀ ਇਸ ਧਰਮ ਦੀ ਖਾਤਰ ਆਪਣੇ ਪੁੱਤਰ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾਏ। ਸੋ ਇਹ ਤਲਵਾਰ ਕਿਸੇ ਨੂੰ ਡਰਾਉਣ ਵਾਸਤੇ ਨਹੀਂ, ਇਹ ਧਰਮ ਵਾਸਤੇ।
ਸੋ ਸਾਬਕ ਸੈਨਿਕ, ਇੱਕ ਰਾਸ਼ਟਰਪਿਤਾ ਜਿਹਦਾ ਜਨਮ 2 ਅਕਤੂਬਰ ਨੂੰ ਹੁੰਦਾ, ਮਹਾਤਮਾ ਗਾਂਧੀ ਜੀ ਦਾ ਮੈਂ ਜ਼ਿਕਰ ਕੀਤਾ ਹੈ, ਉਹ ਐਸੇ ਸ਼ਬਦ ਕਹਿੰਦਾ ਹੈ। ਇਸੇ ਹੀ 2 ਅਕਤੂਬਰ ਵਾਲੇ ਦਿਨ ਸਾਡੇ ਦੇਸ਼ ਦਾ ਇੱਕ ਪ੍ਰਧਾਨ ਮੰਤਰੀ ਬਣਦਾ ਥੋੜੇ ਸਮੇਂ ਵਾਸਤੇ, ਜਿਹਦਾ ਨਾਂ ਸੀ ਲਾਲ ਬਹਾਦਰ ਸ਼ਾਸਤਰੀ। ਉਹਦੀ ਸੋਚ ਹੈ, ਉਹ ਕਹਿੰਦਾ ਜੈ ਜਵਾਨ ਜੈ ਕਿਸਾਨ। ਇਸ ਦੇਸ਼ ਨੂੰ ਜੇ ਬਚਾਉਣਾ ਹੈ ਤੇ ਕਿਸਾਨ ਨੂੰ ਜਿੰਦਾ ਰੱਖਣਾ ਪਵੇਗਾ, ਜੇ ਦੇਸ਼ ਦੀ ਰਾਖੀ ਕਰਨੀ ਹੈ ਤੇ ਜਵਾਨ ਸਾਡੇ ਕਾਇਮ ਚਾਹੀਦੇ। ਸੋ ਇਹ ਸੈਨਿਕ ਵੀਰ ਜਦੋਂ ਕਦੇ ਜਿੱਥੇ ਕਿਸਾਨ ਸਾਡਾ ਸਾਰੇ ਦੇਸ਼ ਦਾ ਅੰਨ ਦੇ ਨਾਲ ਰੋਟੀ ਦਿੰਦਾ ਸਾਰੇ ਦੇਸ਼ ਨੂੰ, ਉਸੇ ਤਰ੍ਹਾਂ ਹੀ ਸਾਡੇ ਜਵਾਨ ਬਾਰਡਰਾਂ ਤੇ ਆਪਣੀ ਜਾਨ ਖਤਰੇ ਵਿੱਚ ਪਾ ਕੇ ਜਾਨਾਂ ਵੀ ਵਾਰਦੇ ਹੈ। ਔਰ ਜਿਹੜੇ ਤਿਰੰਗੇ ਦੀ ਗੱਲ ਕਰਦੇ ਹੈ, ਸਾਨੂੰ ਸਮਝਾਉਂਦੇ ਹੈ ਤਿਰੰਗਾ ਕੀ ਹੈ, ਉਸੇ ਤਿਰੰਗੇ ਵਿੱਚ ਸਾਡੇ ਜਵਾਨਾਂ ਦੀਆਂ ਲਾਸ਼ਾਂ ਆਉਂਦੀਆਂ ਜੋ ਦੇਸ਼ ਦੀ ਖਾਤਰ ਲੜਦੇ। ਸੋ ਇੱਕ ਪਾਸੇ ਸਾਡੇ ਵਾਸਤੇ ਕਿਸਾਨੀ ਮਸਲੇ ਵੀ ਉਸੇ ਤਰ੍ਹਾਂ ਆਪਣੇ ਹੱਕਾਂ ਦੀ ਖਾਤਰ ਕਦੇ ਲੜਦੇ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਹਾਨ ਕੁਰਬਾਨੀ ਹੈ ਉਹਦੇ ਖਾਲਸੇ ਪੰਥ ਦੀ, ਆਪਣੇ ਅੱਖਾਂ ਦੇ ਸਾਹਮਣੇ ਆਪਣੇ ਪੁੱਤਰ ਸ਼ਹੀਦ ਕਰਵਾਉਣੇ। ਦੁਨੀਆ ਅੰਦਰ ਕੌਣ ਐਸਾ ਬਾਪ? ਮੈਂ ਅੱਗੇ ਉਦਣ ਕਿਹਾ ਸੀ, ਕਿਤੇ ਰਤੀ ਭਰ ਝਰੀਟ ਆ ਜਾਵੇ, ਕੰਡਾ ਵੱਜ ਜਾਵੇ ਬੱਚੇ ਦੇ, ਬਰਦਾਸ਼ਤ ਨਹੀਂ ਹੁੰਦਾ। ਅੱਖਾਂ ਦੇ ਸਾਹਮਣੇ ਸੈਂਕੜੇ ਫੱਟ ਖਾ ਕੇ ਪੁੱਤਰ ਡਿੱਗਦੇ ਹੋਣ ਤੇ ਕਲਗੀਧਰ ਜੈਕਾਰੇ ਬੁਲਾਉਂਦੇ ਹੋਣ। ਉਧਰ ਸਰਹੰਦ ਦੀਆਂ ਦੀਵਾਰਾਂ ਅੰਦਰ ਛੋਟੇ ਛੋਟੇ ਮਾਸੂਮ ਬੱਚੇ ਦੀਵਾਰਾਂ ਵਿੱਚ ਚਿਣੇ ਜਾਣ, ਛੁਰੀਆਂ ਨਾਲ ਕੋਹ ਕੋਹ ਕੇ ਸ਼ਹੀਦ ਕੀਤੇ ਜਾਣ। ਮਾਤਾ ਜੀ ਵੀ ਵਾਰ ਦਿੱਤੀ ਗਈ ਧਰਮ ਦੀ ਖਾਤਰ, ਤੇ ਬਾਬਾ ਜੀ ਕੋਲੋਂ ਸਰਵਣ ਕਰ ਰਹੇ ਸੋ ਨਾ, ਕਿਵੇਂ ਕਲਗੀਧਰ ਪਾਤਸ਼ਾਹ ਨੂੰ ਕਿਵੇਂ ਅਸੀਂ ਉਹਨੂੰ ਯਾਦ ਕਰੀਏ? ਸਾਰਾ ਕੁਝ ਵਾਰ ਕੇ ਪੈਰ ਐਨ ਕੰਡਿਆਂ ਨਾਲ ਲੀਰੋ ਲੀਰ ਹੈ, ਜਿਸਮ ਚੋਂ ਖੂਨ ਵਗ ਰਿਹਾ ਹੈ, ਟਿੰਡ ਦਾ ਸਿਰਹਾਣਾ ਲਾ ਕੇ ਵੀ ਇਹ ਗਾਉਣਾ, ਅਕਾਲ ਪੁਰਖ ਦੀ ਯਾਦ ਵਿੱਚ ਜੁੜਨਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕੌਣ ਐਸਾ ਗੁਰੂ ਤੇਰੇ ਦੁਨੀਆ ਤੇਰੇ ਭਰੋਸੇ। ਬਾਬਾ ਜੀ ਕਹਿ ਰਹੇ ਸਨ ਵੀ ਬਾਹਰੋਂ ਜਥੇ ਆਉਂਦੇ, ਬਾਬਾ ਜੀ ਸਾਨੂੰ ਬਾਹਰਲੇ ਜਥਿਆਂ ਨਾਲੋਂ ਵੀ ਤੁਹਾਡਾ ਜ਼ਿਆਦਾ ਆਨੰਦ ਆਉਂਦਾ ਹੈ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਤੁਹਾਡੇ ਗਲੇ ਵਿੱਚ ਐਸੀ ਬਰਕਤ ਬਖਸ਼ੀ ਹੈ, ਤੁਸੀਂ ਬੜੇ ਪਿਆਰ ਨਾਲ ਭਿੱਜ ਕੇ ਸੁਰ ਤਾਲ ਵਿੱਚ ਸ਼ਬਦ ਗਾਇਨ ਕਰਦੇ ਹੋ। ਅੱਜ ਜਿਹੜੇ ਸ਼ਬਦ ਹੁਣ ਤੁਸੀਂ ਪੜ੍ਹੇ ਹੈ ਦੋਵੇਂ ਹੀ, ਮਿੱਤਰ ਪਿਆਰੇ ਨੂੰ ਜਾਂ ਦੇਸ਼ ਸੇਵਾ ਵਰ ਮੋਹਿ ਇਹ ਹੈ, ਹਰ ਬੰਦਾ ਐਨ ਮਗਨ ਹੋ ਚੁੱਕਾ ਸੀ, ਸੁਰਤੀ ਆਪਣੀ ਕਲਗੀਧਰ ਪਾਤਸ਼ਾਹ ਦੇ ਨਾਲ ਜੁੜ ਜਾਂਦੀ ਹੈ। ਸਤਿਗੁਰੂ ਕਿਰਪਾ ਕਰਨ, ਤੁਹਾਨੂੰ ਇਸੇ ਤਰ੍ਹਾਂ ਬਲ ਬਖਸ਼ਣ। ਠੀਕ ਹੈ, ਜਥੇ ਦੇ ਨਾਲ ਤਿੰਨ ਬੰਦੇ ਹੁੰਦੇ ਆ ਪੂਰੇ ਬਰਾਬਰ ਦੇ, ਪਰ ਤੁਸੀਂ ਇਕੱਲੇ ਹੀ ਸਾਰਾ ਭਾਰ ਆਪਣੇ ਮੋਢਿਆਂ ਤੇ ਚੁੱਕ ਕੇ ਚੜ੍ਹਦੀ ਕਲਾ ਨਾਲ ਸੇਵਾ ਕਰਦੇ ਹੋ। ਸੱਚੇ ਪਾਤਸ਼ਾਹ ਤੁਹਾਨੂੰ ਬਲ ਬਖਸ਼ੇ। ਇੱਕ ਮੈਂ ਹੋਰ ਬੇਨਤੀ ਕਰਾਂ, ਦੇਸ਼ ਵਾਸਤੇ, ਧਰਮ ਵਾਸਤੇ ਜੋ ਕੁਝ ਖਾਲਸਾ ਪੰਥ ਨੇ ਕੀਤਾ, ਪੰਜਾਬ ਨੇ ਕੀਤਾ ਹੈ, ਇਹਦੀ ਦੁਨੀਆ ਅੰਦਰ ਕਿਤੇ ਮਿਸਾਲ ਨਹੀਂ। ਜਦੋਂ 1947 ਵਿੱਚ ਆਪਾਂ ਆਜ਼ਾਦ ਹੋਏ, 1962 ਵਿੱਚ ਅਜੇ 15 ਸਾਲ ਹੀ ਹੋਏ ਸਨ ਆਜ਼ਾਦੀ ਮਿਲੀ ਨੂੰ, ਸਾਡਾ ਪੰਗਾ ਪੈ ਗਿਆ ਚਾਈਨਾ ਦੇ ਨਾਲ। ਬਹੁਤ ਵੱਡੀ ਜੰਗ ਹੋਈ। ਉਦੋਂ ਗਰੀਬੀ ਅੱਤ ਦੀ ਸੀ। ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਮੰਗ ਕੀਤੀ, ਇੱਕ ਫੰਡ ਤਿਆਰ ਕਰੋ, ਨੈਸ਼ਨਲ ਡਿਫੈਂਸ ਫੰਡ। ਉਹਦੇ ਵਾਸਤੇ ਦੇਸ਼ ਦੀ ਗਰੀਬੀ ਕਿਲੋ ਸੋਨਾ ਇਕੱਠਾ ਹੋਇਆ, ਜਿਹਦੇ ਵਿੱਚੋਂ 246 ਕਿਲੋ ਕੱਲੇ ਪੰਜਾਬ ਨੇ ਦੇਸ਼ ਵਾਸਤੇ ਦਿੱਤਾ, ਜਿਹਨੂੰ ਅੱਜ ਅੱਤਵਾਦੀ ਕਹਿੰਦੇ ਆ, ਖਾਲਿਸਤਾਨੀ ਕਹਿੰਦੇ ਆ, ਵੱਖਵਾਦੀ ਕਹਿੰਦੇ ਆ। ਅਸੀਂ ਅੱਤਵਾਦੀ ਨਹੀਂ ਆ, ਅਸੀਂ ਸਰਬੱਤ ਦਾ ਭਲਾ ਮੰਗਦੇ ਆ। ਦੁਨੀਆ ਦੇ ਕਿਸੇ ਕੋਨੇ ਅੰਦਰ ਕੋਈ ਕਦੇ ਆਫਾਤ ਆਉਂਦੀ ਹੈ, ਉਦੋਂ ਹੀ ਖਾਲਸਾ ਜਾ ਕੇ ਲੰਗਰ ਲਾਉਂਦਾ ਹੈ। ਇਹਦਾ ਵੱਡਾ ਵਿਸ਼ਾਲ ਹਿੱਸਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਸਾਹਿਬਾਂ ਦੀ ਸਿੱਖਿਆ ਸਾਡੇ ਰੋਮ ਰੋਮ ਵਿੱਚ ਹੈ। ਅਸੀਂ ਦੇਸ਼ ਦੀ ਰਾਖੀ ਕਰਦੇ ਹਾਂ ਤੇ ਕਰਦੇ ਰਹਾਂਗੇ, ਪਰ ਸਾਨੂੰ ਇਨਸਾਫ ਮਿਲਣਾ ਜ਼ਰੂਰੀ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰੇ, ਕਿਉਂਕਿ ਇਹ ਸੈਨਿਕ ਵੀਰਾਂ ਦਾ ਪ੍ਰੋਗਰਾਮ ਹੈ, ਮੈਨੂੰ ਇਹ ਸ਼ਬਦ ਕਹਿਣੇ ਪਏ। ਸਤਿਗੁਰੂ ਕਿਰਪਾ ਕਰੇ। ਆਪਾਂ ਲਗਾਤਾਰ ਕਈਆਂ ਦਿਨਾਂ ਤੋਂ ਬਾਬਾ ਜੀ ਨੇ ਇਹ ਸਾਰਾ ਇਤਿਹਾਸ ਤੁਹਾਨੂੰ ਸਰਵਣ ਕਰਾਇਆ, ਵੱਡੇ ਸਮਾਗਮ ਵੀ ਹੋਏ। ਮੈਂ ਸਮਝਦਾ ਕਿ ਜਿੰਨੇ ਵੱਧ ਤੋਂ ਵੱਧ ਇਹਨਾਂ ਦਿਨਾਂ ਵਿੱਚ ਸਮਾਗਮ ਕੀਤੇ ਜਾਣ, ਓਨੇ ਹੀ ਥੋੜ੍ਹੇ ਹੈ। ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆਇਆ, ਪ੍ਰਭਾਤ ਫੇਰੀਆਂ, ਉਸ ਤੋਂ ਬਾਅਦ ਇਹ ਸਾਰਾ ਪ੍ਰੋਗਰਾਮ ਬਾਬਾ ਜੀ ਨੇ ਮਾਘੀ ਤੱਕ ਸਾਰਾ ਇਤਿਹਾਸ ਤੁਹਾਨੂੰ ਸਰਵਣ ਕਰਾਉਣਾ ਹੈ। ਮੈਂ ਸਮੁੱਚੇ ਤੌਰ ਤੇ ਇਹਨਾਂ ਵੀਰਾਂ ਦਾ ਧੰਨਵਾਦ ਕਰਦਾ ਹਾਂ, ਜਿਹੜੇ ਹਰ ਸਾਲ ਹੀ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਸਮਾਗਮ ਕਰਾਉਂਦੇ ਹੈ। ਸਤਿਗੁਰੂ ਕਿਰਪਾ ਕਰੇ, ਸਾਨੂੰ ਵੀ ਸੱਚ ਤੇ ਬੋਲਣ ਦਾ, ਸੁਣਨ ਦਾ ਪਹਿਰਾ ਅਸੀਂ ਦੇ ਸਕੀਏ। ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਨ, ਉਹਨਾਂ ਮਹਾਨ ਕੁਰਬਾਨੀਆਂ ਨੂੰ ਅਸੀਂ ਯਾਦ ਕਰਦੇ ਰਹੀਏ। ਹੋਈਆਂ ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸਨ ਗੁਰਮੁਖ ਸਿੰਘ ਐਮਏ, ਸਾਬਕਾ ਪ੍ਰਧਾਨ ਗੋਲਡਨ ਐਵੀਨਿਊ ਨੇ ਜਾਣਕਾਰੀ ਦਿੱਤੀ। ਪ੍ਰਬੰਧਕ ਕਮੇਟੀ ਦਾ ਧੰਨਵਾਦ ਕੀਤਾ ਤੇ ਗੁਰ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਗੁਰਮੁਖ ਸਿੰਘ ਨੇ।
ਲੋ ਸਾਧ ਸੰਗਤ ਜੀਓ, ਇਹ ਸਨ ਗਿਆਨੀ ਗੁਰਮੁਖ ਸਿੰਘ ਜੀ ਐਮਏ, ਇੰਟਰਨੈਸ਼ਨਲ ਕਵੀਸ਼ਰੀ ਜਥੇ ਦੇ ਪ੍ਰਧਾਨ, ਜਿਨ੍ਹਾਂ ਨੇ ਆਪ ਜੀ ਨੂੰ ਸਿੱਖ ਇਤਿਹਾਸ ਔਰ ਮੌਜੂਦਾ ਇਤਿਹਾਸ, ਮੌਜੂਦਾ ਹਾਲਾਤ ਬਾਰੇ ਆਪ ਜੀ ਨੂੰ ਜਾਣੂ ਕਰਾਇਆ। ਸੋ ਵਾਹਿਗੁਰੂ ਜੀ ਕਿਰਪਾ ਕਰਨ, ਸਾਨੂੰ ਬਲ ਬਖਸ਼ਣ, ਅਸੀਂ ਅਣਖ ਨਾਲ, ਗੈਰਤ ਨਾਲ ਜੀ ਸਕੀਏ, ਗੁਰੂ ਦੇ ਸ਼ਬਦ ਨੂੰ ਕਮਾ ਸਕੀਏ, ਮਨੁੱਖਤਾ ਦੀ ਸੇਵਾ ਲਈ ਭਾਵਨਾ ਨਾਲ ਕੰਮ ਕਰ ਸਕੀਏ, ਸਰਬੱਤ ਦੇ ਭਲੇ ਲਈ ਕੰਮ ਕਰ ਸਕੀਏ।
ਇਹ ਸੰਗਤ ਗੁਰਜੀਤ ਸਿੰਘ ਸੈਨਿਕ ਗੋਲਡਨ ਐਵੀਨਿਊ ਪ੍ਰਧਾਨ ਸੇਵਾ ਕਰ ਰਹੇ।
ਵਾਹਿਗੁਰੂ ਸਾਨੂੰ ਬਖਸ਼ਣ। ਤੋ ਸਾਧ ਸੰਗਤ ਜੀਓ, ਹੁਣ ਸੂਬੇਦਾਰ ਸਰਦਾਰ ਚਰਨ ਸਿੰਘ ਮੁਲਤਾਨੀ, ਪ੍ਰਧਾਨ ਸੈਨਿਕ ਵੈਲਫੇਅਰ ਐਸੋਸੀਏਸ਼ਨ, ਉਹ ਆਪ ਜੀ ਨੂੰ ਸੰਬੋਧਨ ਕਰਨਗੇ। ਗਿਆਨੀ ਸੂਬੇਦਾਰ ਸਰਦਾਰ ਚਰਨ ਸਿੰਘ ਜੀ ਮੁਲਤਾਨੀ।
ਸਾਬਕਾ ਸੈਨਿਕ ਵਿਭਾਗ ਵੱਲੋਂ ਸਟੇਟ ਵੱਲੋਂ ਪ੍ਰੋਗਰਾਮ ਕਰਾਇਆ ਗਿਆ। ਜਾਣਕਾਰੀ ਦਿੰਦੇ ਹੋਏ ਸੂਬੇਦਾਰ ਚਰਨ ਸਿੰਘ ਮਸਤਾਨੀ, ਜੋ ਜਨਰਲ ਸਕੱਤਰ ਹਨ, ਉਹ ਜਾਣਕਾਰੀ ਦਿੰਦੇ ਹੋਏ ਔਰ ਸਟੇਜ ਤੋਂ ਜਾਣਕਾਰੀ ਦਿੰਦੇ ਹੋਏ ਜੋ YouTube channel ਦੇਖ ਰਹੇ ਤੁਸੀਂ।
ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਾਂ ਤਰੀ ਗਲੀ ਮੋਰੀ ਆਓ। ਇਤ ਪੈਰ ਮਾਰਗ ਧਰੀਜੈ ਸਿਰ ਦੀਜੇ, ਹਾਂ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਲ ਨਾ ਕੀਜੇ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨ ਛਾੜੇ ਖੇਤ। ਸਾਧ ਸੰਗਤ ਜੀ, ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਗੋਦ 'ਚ ਬਿਰਾਜਮਾਨ ਸੁਭਾਇਮਾਨ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਆਪਾਂ ਰਸਨਾ ਨੂੰ ਪਵਿੱਤਰ ਪਵਿੱਤਰ ਕਰੀਏ, ਗੱਜ ਕੇ ਬੋਲੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਪੂਰੀ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਧੰਨ ਧੰਨ ਮਾਤਾ ਗੁਜਰ ਕੌਰ ਅਤੇ ਚਾਰੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਾ ਜੋ ਹੈ ਪੂਰੀ ਦੁਨੀਆ ਦੇ ਅੰਦਰ ਬੜੀ ਸ਼ਰਧਾ, ਪਿਆਰ, ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਆਪਣੇ ਗੁਰੂ ਘਰ ਵਿਖੇ ਵੀ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਅਤੇ ਪੰਜਾਬ ਪੁਲਿਸ ਅਤੇ ਆਪ ਸੰਗਤਾਂ ਦੇ ਸਹਿਯੋਗ ਨਾਲ ਇਹ ਜੋ ਹੈ ਪ੍ਰੋਗਰਾਮ ਉਲੀਕਿਆ ਗਿਆ, ਪ੍ਰੋਗਰਾਮ ਕਰਾਇਆ ਗਿਆ ਹੈ। ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਹਨ, ਉਪਰੰਤ ਭੋਗ ਪਏ ਹਨ। ਉਸ ਦੇ ਉਪਰੰਤ ਸਾਡੇ ਸਤਿਕਾਰਯੋਗ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਬੀਬੀਆਂ ਨੇ ਕੀਰਤਨ ਕੀਤਾ ਹੈ, ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੇ ਬਾਅਦ ਬਾਬਾ ਜੀ ਨੇ ਬੜੇ ਹੀ ਸੁੰਦਰ ਲਫ਼ਜ਼ਾਂ ਦੇ ਨਾਲ ਕਥਾ ਕੀਤੀ ਹੈ ਔਰ ਬੜਾ ਬੜਾ ਕੀਰਤਨ ਕੀਤਾ ਹੈ। ਵਾਹਿਗੁਰੂ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਦੋਨਾਂ ਜਥਿਆਂ ਨੂੰ, ਔਰ ਸਰਦਾਰ ਪ੍ਰਿੰਸੀਪਲ ਕਬੀਰ ਸਿੰਘ ਨੇ ਵੀ ਆਪਣੀ ਹਾਜ਼ਰੀ ਲਵਾਈ ਹੈ। ਸਾਧ ਸੰਗਤ ਜੀ, ਇਹ ਜੋ ਦੀਵਾਨ ਹੈ, ਦਿਹਾੜਾ ਮਨਾਇਆ ਗਿਆ ਹੈ, ਆਪ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ ਹੈ। ਮਾਤਾ ਗੁਜਰ ਕੌਰ ਜੀ ਔਰ ਚਾਰੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਔਰ ਸਮੂਹ ਸਿੰਘ ਜਿਹੜੇ ਸ਼ਹੀਦ ਹੋਏ ਸੀ ਸਰਹੰਦ ਦੀ ਗੜੀ 'ਚ, ਉਹਨਾਂ ਦੀ ਯਾਦ ਵਿੱਚ ਇਹ ਮਨਾਇਆ ਗਿਆ ਹੈ। ਆਪਣੇ ਇਹਨਾਂ ਦੇ ਇਲਾਵਾ ਹੋਰ ਵੀ ਸਿੱਖ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਤੋਂ ਇਲਾਵਾ ਬਹੁਤ ਹੀ ਵੱਡਾ ਯੋਗਦਾਨ ਹੈ ਟੋਡਰਮੱਲ ਦਾ, ਜਿਨ੍ਹਾਂ ਨੇ ਆਪਣਾ ਸਭ ਕੁਛ ਵੇਚ ਕੇ ਸੋਨੇ ਦੀਆਂ ਮੋਹਰਾਂ ਖਰੀਦੀਆਂ ਅਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਾਇਆ। ਉਸ ਤੋਂ ਉਪਰੰਤ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਕਿ ਦੁੱਧ ਦੀ ਸੇਵਾ ਕੀਤੀ, ਠੰਡੇ ਬੁਰਜ ਦੇ ਵਿੱਚ ਮਾਤਾ ਜੀ ਨੂੰ, ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕਰਦੇ ਰਹੇ, ਦੁੱਧ ਪਿਲਾਉਂਦੇ ਰਹੇ ਔਰ ਉਹਨਾਂ ਦਾ ਵੀ ਪਤਾ ਲੱਗਣ ਦੇ ਉੱਪਰ ਸੂਬਾ ਸਰਹੰਦ ਨੇ ਉਹਨਾਂ ਦਾ ਸਾਰਾ ਪਰਿਵਾਰ ਜਿਹੜਾ ਉਹ ਕੋਹਲੂ ਦੇ ਵਿੱਚ ਬੀੜਿਆ ਗਿਆ।
ਸੋ ਸੰਗਤਾਂ ਨੂੰ ਚਾਹੀਦਾ ਹੈ, ਸਿੱਖ ਸਮਾਜ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਵੀ ਜੋ ਹੈ ਸ਼ਹੀਦੀ ਦਿਹਾੜੇ ਮਨਾਉਣੇ ਚਾਹੀਦੇ ਹਨ। ਸ਼ੇਰ ਮੁਹੰਮਦ ਖਾਨ ਨੇ ਵੀ ਹਾ ਦਾ ਨਾਅਰਾ ਮਾਰਿਆ ਸੀ, ਕਚਹਿਰੀ ਦੇ ਵਿੱਚ ਬੋਲਿਆ ਸੀ, ਸੂਬੇ ਸਰਹੰਦ ਨੂੰ ਕਿਹਾ ਸੀ ਕਿ ਇੰਨਾ ਪਾਪ ਨਾ ਕਰੋ, ਇੰਨਾ ਜ਼ੁਲਮ ਨਾ ਕਰੋ, ਇਹ ਬਹੁਤ ਛੋਟੇ ਬੱਚੇ ਹਨ, ਇਹ ਏਡੀ ਵੱਡੀ ਸਜ਼ਾ ਇਹਨਾਂ ਨੂੰ ਨਹੀਂ ਮਿਲਣੀ ਚਾਹੀਦੀ। ਇਹ ਮਲੇਰਕੋਟਲਾ ਦਾ ਸ਼ੇਰ ਮੁਹੰਮਦ ਖਾਨ ਸੀ ਜਿਹਨੇ ਉੱਥੇ ਬਗਾਵਤ ਕੀਤਾ। ਮਨਾਇਆ ਗਿਆ। ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਜੋ ਹੈ ਬਣਾਈ ਗਈ ਹੈ। ਇਹ ਸਾਡੇ ਸਤਿਕਾਰਯੋਗ ਕਰਨਲ ਗੁਰਦੇਵ ਸਿੰਘ ਮੁਲਤਾਨੀ, ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਹੁੰਦੇ ਸੀ ਕੁਲਦੀਪ ਸਿੰਘ ਕਰਨਲ ਸਾਹਿਬ, ਉਹਨਾਂ ਨੇ ਔਰ ਮੇਜਰ ਪ੍ਰੀਤਮ ਸਿੰਘ, ਇਹਨਾਂ ਦਾ ਸਾਰਿਆਂ ਦਾ ਸਹਿਯੋਗ ਸੀ। ਇਹਨਾਂ ਨੇ ਕਿਹਾ ਕਿ ਇੱਕ ਕਮੇਟੀ ਬਣਾਉਣੀ ਚਾਹੀਦੀ ਹੈ ਜਿਸ ਵਿੱਚ ਸਾਰੇ ਹੀ ਇਲਾਕੇ ਦੇ ਸਾਬਕਾ ਸੈਨਿਕ ਜੋ ਹੈ ਇਕੱਠੇ ਕੀਤੇ ਜਾਣ, ਕਿਸੇ ਨੂੰ ਵੀ ਕੋਈ ਵੀ ਤਕਲੀਫ ਹੋਵੇ ਉਹ ਦੂਰ ਕੀਤੀ ਜਾਵੇ ਔਰ ਇਹ ਸਾਰਿਆਂ ਦੇ ਦੁੱਖ ਸੁੱਖ ਦੇ ਵਿੱਚ ਸੋਸਾਇਟੀ ਦਾ, ਸਾਰੇ ਸਾਬਕਾ ਸੈਨਿਕਾਂ ਦਾ, ਜਿਨ੍ਹਾਂ ਨੇ ਬੜੇ ਤਨ ਮਨ ਧਨ ਦੇ ਨਾਲ ਇਹ ਸੇਵਾ ਕੀਤੀ ਹੈ ਔਰ ਇਹ ਪ੍ਰੋਗਰਾਮ ਜੋ ਹੈ ਸਿਰੇ ਚਾੜ੍ਹਿਆ। ਇਸ ਵਕਤ ਜੋ ਹੈ ਸਾਡੇ ਕੋਲ ਕੈਪਟਨ ਸੁਰਜੀਤ ਸਿੰਘ ਭਿੰਡਰ ਨੇ, ਉਹ ਜੋ ਹੈ ਪ੍ਰਧਾਨ ਦੀ ਅਗਵਾਈ ਕਰ ਰਹੇ ਹਨ। ਸੋ ਬਹੁਤ ਧੰਨਵਾਦ ਕਰਦੇ ਹਾਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੇਵ ਸਿੰਘ ਮੁਲਤਾਨੀ ਜੀ ਆਪ ਸੰਗਤਾਂ ਦਾ ਧੰਨਵਾਦ ਕਰਨਗੇ। ਕਰਨਲ ਗੁਰਦੇਵ ਸਿੰਘ ਜੀ ਮੁਲਤਾਨੀ।
ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਹੀ ਮਹੱਤਵਪੂਰਨ ਸਮਾਂ ਹੈ ਜਦੋਂ ਕਿ ਅਸੀਂ ਸਭ ਯਾਦਗਾਰ ਸ਼ਹੀਦੀ ਸਮਾਗਮ ਦੇ ਵਿੱਚ ਮਿਲ ਜੁਲ ਬੈਠੇ ਹਾਂ। ਇਹ ਸਮਾਂ ਕਿਸੇ ਸੁਭਾਗੇ ਨੂੰ ਹੀ ਪ੍ਰਾਪਤ ਹੁੰਦਾ ਹੈ। ਵਾਹਿਗੁਰੂ ਮਿਹਰ ਕਰੇ, ਇਤਿਹਾਸਕ ਜੋ ਫੰਕਸ਼ਨ ਹੁੰਦੇ ਹਨ ਜਾਂ ਯਾਦਗਾਰੀ ਸਮਾਗਮ ਹੁੰਦੇ ਹਨ, ਇੱਕ ਵਕਤ ਮਿਲਦਾ ਹੈ ਜਦੋਂ ਕਿ ਅਸੀਂ ਆਪਣੇ ਆਪ ਨੂੰ ਉਹਦੇ ਨਾਲ ਦੇਖਦਿਆਂ ਹੋਇਆਂ ਸਵੈ ਪੜਚੋਲ ਕਰਦੇ ਹਾਂ ਔਰ ਜੀਵਨ ਸੇਧ ਲੈਣ ਦਾ ਮੌਕਾ ਮਿਲਦਾ ਹੈ। ਇਸ ਦੇ ਨਾਲ ਹੀ ਵਰਤਮਾਨ ਦੇ ਵਿੱਚ ਜੋ ਅਸੀਂ ਕਰਦੇ ਹਾਂ, ਕੱਲ੍ਹ ਆਉਣ ਵਾਲਾ ਸਮਾਂ ਸਾਨੂੰ ਉਹ ਵੀ ਸਾਡੀ ਝੋਲੀ ਵਿੱਚ ਪਾਉਂਦਾ ਹੈ। ਵਾਹਿਗੁਰੂ ਮਿਹਰ ਕਰੇ। ਦਾਸ ਇਹ ਸਾਰੀ ਸੰਗਤ ਦਾ ਧੰਨਵਾਦ ਕਰਦਾ ਹੈ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਹੈ, ਜਿਨ੍ਹਾਂ ਦੇ ਉਤਸ਼ਾਹ, ਉਪਰਾਲੇ ਔਰ ਸਹਿਯੋਗ ਕਰਕੇ ਕਮੇਟੀ ਗੋਲਡਨ ਐਵਨਿਊ ਦਾ, ਜਿਨ੍ਹਾਂ ਨੇ ਬੜੇ ਮਿਲਵਰਤਨ ਨਾਲ, ਬੜੇ ਸਤਿਕਾਰ ਨਾਲ ਸਹਿਯੋਗ ਦਿੱਤਾ ਹੈ ਔਰ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਦਾ ਉਪਰਾਲਾ ਕੀਤਾ ਹੈ। ਦਾਸ ਸਮੂਹ ਸੰਗਤ ਦਾ ਇੱਕ ਵਾਰ ਫਿਰ ਧੰਨਵਾਦ ਕਰਦਾ ਹੈ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਸਭ ਮਿਲ ਜੁਲ ਕਰ ਇਤਿਹਾਸਕਾਰੀ ਇਤਿਹਾਸਕ ਸਮਾਗਮ ਮਿਲ ਜੁਲ ਕਰ ਮਨਾਉਂਦੇ ਰਹੀਏ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਾ ਇਲਾਕੇ ਦਾ ਆਪਸੀ ਸਤਿਕਾਰ ਔਰ ਪਰਸਪਰ ਪਿਆਰ ਬਣਿਆ ਰਹੇ। ਦਾਸ ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਕੇ ਲੰਗਰ ਤਿਆਰ ਕੀਤੇ ਗਏ ਹਨ। ਤੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਦੇਗ ਲੈਣ ਉਪਰੰਤ ਜੀ। ਦੂਸਰਾ, ਸਾਧ ਸੰਗਤ ਜੀਓ, ਕੱਲ ਪ੍ਰਭਾਤ ਫੇਰੀ ਦੀ ਸੇਵਾ ਸ਼ੁਰੂ ਹੋ ਰਹੀ ਹੈ। ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਦਾ ਇਹ ਸਾਰਾ ਪ੍ਰੋਗਰਾਮ YouTube channel Avtar Singh Madhopuri ਵੱਲੋਂ ਰਿਕਾਰਡ ਕੀਤਾ ਗਿਆ ਹੈ। ਤਾਂ ਇਸ ਪ੍ਰੋਗਰਾਮ ਨੂੰ ਤੁਸੀਂ ਬਾਅਦ ਵਿੱਚ ਵੀ ਆਪਣੇ ਘਰ ਵਿੱਚ ਵੀ YouTube ਤੇ Avtar Singh Madopuri ਦੇ ਚੈਨਲ ਤੋਂ ਦੇਖ ਸਕਦੇ ਹੋ। ਤੇ ਅੱਜ ਵੀ ਇਹ ਲਾਈਵ ਪ੍ਰੋਗਰਾਮ ਸਾਰੇ ਵਰਲਡ ਵਿੱਚ ਦਿਖਾਇਆ ਗਿਆ। ਦੇਸ਼ ਵਿਦੇਸ਼ ਦੀਆਂ ਸੰਗਤਾਂ ਇਸ ਚੈਨਲ ਨਾਲ ਜੁੜੀਆਂ ਹਨ। ਤੋ ਸਾਧ ਸੰਗਤ ਜੀਓ, ਹੁਣ ਦੇਗ ਵਰਤਾਈ ਜਾਏਗੀ ਔਰ ਗੁਰੂ ਕੇ ਲੰਗਰ ਵਰਤਾਏ ਜਾਣਗੇ। ਤੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ।